ਪ੍ਰੀਤਮ ਐਸੀ ਪ੍ਰੀਤ ਨਾ ਕਰਿਓ, ਜੈਸੀ ਕਰੇ ਖਜ਼ੂਰ। ਧੁੱਪ ਲੱਗੇ ਤਾਂ ਛਾਇਆ ਨਹੀਂ, ਭੁੱਖ ਲੱਗੇ ਫਲ ਦੂਰ। ਪ੍ਰੀਤ ਕਬੀਰਾ ਐਸੀ ਕਰਿਓ, ਜੈਸੀ ਕਰੇ ਕਪਾਸ। ਜੀਉ ਤਾਂ ਤਨ ਟਕੇ, ਮਰੋ ਤਾਂ ਨਾ ਛੱਡੇ ਸਾਥ। ਪ੍ਰੀਤ ਨਾ ਕਰਿਓ ਪੰਛੀ ਜੈਸੀ, ਜਲ ਸੁੱਕੇ ਉੱਡ ਜਾਏ। ਪ੍ਰੀਤ ਤਾਂ ਕਰਿਓ ਮਛਲੀ ਜੈਸੀ, ਜਲ ਸੁੱਕੇ ਮਰ ਜਾਏ, ਜਲ ਸੁੱਕੇ ਮਰ ਜਾਏ। ਤੇ ਐਨ ਇਸ਼ਕ ਦਾ ਸੰਗਲ ਪਾਇਆ ਏ, ਜੋ ਲੱਭਿਆ ਏ ਸੋ ਗਵਾਇਆ ਏ। ਇਸ ਇਸ਼ਕ ਤੋਂ ਬਚ ਕੇ ਰਹੀਂ ਬੰਦਿਆ, ਇਸ ਇਸ਼ਕ ਦਾ ਡਾਢਾ ਸਾਇਆ ਏ। ਇਸ ਮੂਸਾ ਨੂੰ ਚੜਾਇਆ ਸੂਲੀ ਤੇ, ਇਸ ਬੁੱਲ੍ਹਾ ਖੂਬ ਨਚਾਇਆ ਏ। ਇਸ ਇਸ਼ਕ ਨੇ ਬਲਦੇ ਕਰਬਲਾ ਵਿੱਚ ਦੀਵਾਨੇ ਨੂੰ ਵੀ ਅਜ਼ਮਾਇਆ ਏ। ਇਹ ਕੰਮ ਨੀ ਦੁਨੀਆ ਦਾਰਾਂ ਦਾ, ਤੂੰ ਕਿਹੜੇ ਪਾਸੇ ਆਇਆ ਏ, ਤੂੰ ਕਿਹੜੇ ਪਾਸੇ ਆਇਆ ਏ। ਤੇ ਦੁੱਖ ਦਰਦ ਸਨ ਮੇਰੇ ਮੁਕੱਦਰਾਂ ਵਿੱਚ, ਮੈਂ ਸ਼ਿਕਵਾ ਕਰਕੇ ਕੀ ਕਰਦਾ। ਜਦੋਂ ਮੈਨੂੰ ਜੀਣਾ ਨਹੀਂ ਆਇਆ, ਮੈਂ ਮੌਤ ਵੀ ਮੰਗ ਕੇ ਕੀ ਕਰਦਾ। ਜਦ ਅੰਤ ਜੁਦਾਈ ਪੈਣੀ ਸੀ, ਤੇਰਾ ਸਾਥ ਵੀ ਮੰਗ ਕੇ ਕੀ ਕਰਦਾ। ਤੂੰ ਪਿਆਰ ਦੀ ਕਸ਼ਤੀ ਡੋਬ ਛੱਡੀ, ਤੂੰ ਪਿਆਰ ਦੀ ਕਸ਼ਤੀ ਡੋਬ ਛੱਡੀ, ਮੈਂ ਕੱਲਾ ਤਰ ਕੇ ਕੀ ਕਰਦਾ। ਜਦ ਤੂੰ ਵੀ ਹੰਝੂ ਪੂੰਝੇ ਨਹੀਂ, ਮੈਂ ਅੱਖਾਂ ਭਰ ਕੇ ਕੀ ਕਰਦਾ। ਇੱਥੇ ਲੱਖਾਂ ਰਾਂਝੇ ਫਿਰਦੇ ਨੇ, ਮੈਂ ਮਿਰਜ਼ਾ ਬਣ ਕੇ ਕੀ ਕਰਦਾ। ਤੂੰ ਜਾਂਦੀ ਵਾਰੀ ਮੁੜਿਆ ਨਹੀਂ, ਮੈਂ ਬੁੱਤ ਬਣ ਕੇ ਕੀ ਕਰਦਾ। ਤੇ ਦੁੱਖ ਦਰਦ ਸਨ ਮੇਰੇ ਮੁਕੱਦਰਾਂ ਵਿੱਚ, ਮੈਂ ਸ਼ਿਕਵਾ ਕਰਕੇ ਕੀ ਕਰਦਾ, ਮੈਂ ਸ਼ਿਕਵਾ ਕਰਕੇ ਕੀ ਕਰਦਾ। ਜਦੋਂ ਹੱਦ ਤੋਂ ਵੱਧ ਅਰੂਜ਼ ਮਿਲੇ, ਨਹੀਂ ਰਹਿੰਦੇ ਲੋਕ ਔਕਾਤ ਦੇ ਵਿੱਚ, ਤੇ ਕੋਈ ਗੈਰਤਮੰਦ ਕਸ਼ਕੋਲ ਨਹੀਂ ਚੁੱਕਦਾ, ਭਾਵੇਂ ਤਖਤ ਮਿਲੇ ਖੈਰਾਤ ਦੇ ਵਿੱਚ, ਭਾਵੇਂ ਤਖਤ ਮਿਲੇ ਖੈਰਾਤ ਦੇ ਵਿੱਚ।
ਨਾ ਕਰ ਬੰਦਿਆ ਮੇਰੀ ਮੇਰੀ, ਨਾ ਤੇਰੀ ਨਾ ਮੇਰੀ, ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਜਾਣੀ ਢੇਰੀ, ਫਿਰ ਮਿੱਟੀ ਦੀ ਬਣ ਜਾਣੀ ਢੇਰੀ। ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ, ਹਾਏ ਰੱਬ ਦਿਲਾਂ ਵਿੱਚ ਰਹਿੰਦਾ। ਕਿਤਾਬ ਮਾਰਫਤ ਖੁਦ ਇਸ਼ਕ ਨੇ ਸਾਨੂੰ ਪੜ੍ਹਾਈ ਏ, ਤਾਂ ਇਹ ਜ਼ਾਹਿਰ ਹੋਇਆ ਆਪਣੀ ਖੁਦੀ ਵਿੱਚ ਹੀ ਖੁਦਾਈ ਏ। ਖੁਲਾਸਾ ਆਪਣੀ ਹਸਤੀ ਦਾ ਕਰਾਂ ਮੈਂ ਕਿਸ ਤਰ੍ਹਾਂ ਬੁੱਲ੍ਹਿਆ, ਮੇਰੀ ਹਸਤੀ ਵਿੱਚ ਮੇਰੇ ਯਾਰ ਦੀ ਮਸਤੀ ਸਮਾਈ ਏ, ਮੇਰੀ ਹਸਤੀ ਵਿੱਚ ਮੇਰੇ ਯਾਰ ਦੀ ਮਸਤੀ ਸਮਾਈ ਏ। ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ, ਇੱਧਰੋਂ ਮੈਂ ਨਿਕਲਾਂ ਉੱਧਰੋਂ ਉਹ ਨਿਕਲੇ, ਮੁਲਾਕਾਤ ਗਲੀ ਦੇ ਵਿੱਚ ਹੋਵੇ, ਤੇ ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਜ਼ਖਮ ਦੋ ਹੋਵਣ ਤੇ ਦਰਦ ਇੱਕ ਹੋਵੇ। ਉਹ ਗੁਲਾਮ ਫਰੀਦਾ ਯਾਰੀ ਦਾ ਮਜ਼ਾ ਤਦ ਆਉਂਦਾ, ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ, ਹਾਏ ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ। ਤੂੰ ਵਾਰ ਦੇ ਹਰ ਸ਼ੈ ਯਾਰ ਆਪਣੇ ਤੋਂ, ਤੂੰ ਵਾਰ ਦੇ ਹਰ ਸ਼ੈ ਯਾਰ ਆਪਣੇ ਤੋਂ, ਜੇ ਤੂੰ ਜਿੱਤਣੀ ਇਸ਼ਕ ਦੀ ਬਾਜ਼ੀ, ਯਾਰ ਦੇ ਨਾਮ ਦੀ ਤੂੰ ਨੀਤ ਖਲੋ ਜਾ, ਤੈਨੂੰ ਆਖਣ ਲੋਕ ਇਸ਼ਕ ਨਮਾਜ਼ੀ। ਤੇਰਾ ਯਾਰ ਕਹੇ ਜੇ ਤੂੰ ਘੁੰਗਰੂ ਪਾ, ਭਾਵੇਂ ਫਤਵੇ ਲਾਵੇ ਕੁਫਰ ਦੇ ਕਾਜੀ। ਉਹ Bulleh Shah ਜੱਗ ਰੁੱਸਦਾ ਰੁੱਸਦਾ ਰੁੱਸ ਜਾਵੇ, ਪਰ ਅਸਾਂ ਯਾਰ ਨੂੰ ਰੱਖਣਾ ਏ ਰਾਜ਼ੀ, ਪਰ ਅਸਾਂ ਯਾਰ ਨੂੰ ਰੱਖਣਾ ਏ ਰਾਜ਼ੀ। ਤੇ ਰਾਹ ਦੇ ਵਿੱਚ ਖਲੋਣਾ ਔਖਾ, ਆਪਣਾ ਆਪ ਲੁਕਾਉਣਾ ਔਖਾ, ਐਨੀ ਵੱਧ ਗਈ ਦੁਨੀਆਦਾਰੀ, ਕੱਲਿਆਂ ਬੈਠ ਕੇ ਰੋਣਾ ਔਖਾ। ਦਾਗ ਮੁਹੱਬਤ ਵਾਲਾ ਜੇ ਹੋ ਜਾਵੇ ਤਾਂ ਧੋਣਾ ਔਖਾ। ਉਹ ਬੁੱਲ੍ਹਿਆ ਦਾਗ ਮੁਹੱਬਤ ਵਾਲਾ ਜੇ ਹੋ ਜਾਵੇ ਤਾਂ ਧੋਣਾ ਔਖਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਦਿਲ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।